ਏਸੀ ਦੀ ਜ਼ਰੂਰਤ ਹੈ ਕਿ ਕੂਲਰ ਲਵਾਵੇ ਬੰਦਾ?
ਏਅਰ ਕੰਡੀਸ਼ਨ ਤੇ ਏਅਰ ਕੂਲਰ, ਇਹ ਦੋਏ ਮਸ਼ੀਨਾਂ ਇੱਕ ਦੂਜੇ ਤੋਂ ਪੁੱਠਾ ਕੰਮ ਕਰਦੀਆਂ ਨੇ, ਪੁੱਠਾ ਕੰਮ ਕਰਦੀਆਂ। ਏਸੀ ਅਸਲ ਦੇ ਵਿੱਚ ਕੀ ਹੈ? ਏਸੀ ਹਵਾ ਦੇ ਵਿੱਚੋਂ ਪਾਣੀ ਬਾਹਰ ਚੂਸਦਾ ਤੇ ਕੂਲਰ ਉਹਦੇ ਵਿੱਚ ਪਾਣੀ ਰਲਾਉਂਦਾ। ਹੁਣ ਕਮਰੇ ਤਾਂ ਹੈ ਨਹੀਂ, ਫਿਰ ਉਹ ਸਾਡੇ ਹੱਡਾਂ ਚੋਂ ਕੱਢਦਾ ਨਮੀ, ਸਾਡੇ ਸਰੀਰ ਚੋਂ ਖਿੱਚਣੀ ਸ਼ੁਰੂ ਕਰ ਦਿੰਦਾ।
ਤਾਂ ਹੀ ਅਕਸਰ ਜਦ ਆਪਾਂ ਏਸੀ ਵਾਲੇ ਰੂਮ ਦੇ ਵਿੱਚ ਬੈਠੇ ਹੁੰਦੇ ਹਾਂ, ਆਪਣੀ ਸਕਿਨ ਡਰਾਈ ਹੋ ਜਾਂਦੀ ਹੈ।
ਸਕਿਨ ਡਰਾਈ ਹੋ ਜੂ, ਜੋੜਾਂ ਦਾ ਦਰਦ ਸ਼ੁਰੂ ਹੋ ਜੂ। ਇਹ ਸਮੱਸਿਆ ਹੀ ਇੱਥੋਂ ਖੜੀ ਹੁੰਦੀ ਹੈ ਵੀ ਅਸੀਂ ਮਸ਼ੀਨ ਨੂੰ ਗਲਤ ਜਗ੍ਹਾ ਤੇ ਅਪਲਾਈ ਕਰਦੇ ਹਾਂ।
ਸਮਾਂ ਹੈਗਾ ਆਪਣਾ ਇਹ ਜੂਨ ਦਾ, ਜੂਨ ਜੁਲਾਈ ਦਾ ਸਮਾਂ ਚੱਲੀ ਜਾਂਦਾ ਇਹ।
ਹਾਂਜੀ
ਇਸ ਟਾਈਮ ਦੇ ਵਿੱਚ ਇਹਨਾਂ ਦੀ ਸਭ ਤੋਂ ਵੱਧ ਲੋੜ ਪੈਂਦੀ ਹੈ ਕਹਿੰਦੇ। ਤੇ ਜੇ ਤੁਸੀਂ ਮਾਰਕੀਟ 'ਚ ਚਲ ਜਾਓ ਲੈਣ ਵਾਸਤੇ ਏਸੀ, ਤਾਂ ਭਰ ਭਰ ਕੇ ਐਸੇ ਏਸੀ ਤੁਹਾਨੂੰ ਦੇਣਗੇ ਵੀ ਭਾਈ ਇਹ ਹੈਵੀ ਡਿਊਟੀ ਏਸੀ ਆ, ਇਹ ਇਨਵਰਟਰ ਏਸੀ ਆ, ਇਹ ਵਿੰਡੋ ਏਸੀ ਹੈ, ਸਪਲਿਟ ਏਸੀ ਹੈ, ਸਿੰਪਲ ਏਸੀ ਹੈ, 3 ਸਟਾਰ, 5 ਸਟਾਰ, 2 ਸਟਾਰ, ਇੱਦਾਂ ਦੀ ਚੀਜ਼ਾਂ ਹੁੰਦੀਆਂ ਨੇ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਏਸੀ ਦੀ ਜ਼ਰੂਰਤ ਹੈ ਕਿ ਕੂਲਰ ਲਵਾਵੇ ਬੰਦਾ?
ਦੇਖੋ, ਕੋਈ ਵੀ ਚੀਜ਼ ਇੱਕ ਦੂਸਰੀ ਦਾ ਰਿਪਲੇਸਮੈਂਟ ਨਹੀਂ ਹੁੰਦੀ। ਪਹਿਲੀ ਤਾਂ ਮੈਂ ਸਪਸ਼ਟ ਦੱਸ ਦਿਆਂ, ਹਰ ਮਸ਼ੀਨ ਦੀ ਆਪਦੀ ਇੱਕ ਵੱਖਰੀ ਵਰਕਿੰਗ ਹੈ। ਜੋ ਕੰਮ ਬਾਈਕ ਕਰ ਸਕਦੀ ਉਹ ਕਾਰ ਨਹੀਂ ਕਰ ਸਕਦੀ, ਉਹ ਕਾਰ ਕਰ ਸਕਦੀ ਹੈ ਬਾਈਕ ਨਹੀਂ ਕਰ ਸਕਦੀ।
ਹੂੰ ਹੂੰ
ਹੈਗੇ ਦੋਏ ਵਹੀਕਲ ਨੇ, ਇੱਕ ਦੂਸਰੇ ਦਾ ਕੰਮ ਨਹੀਂ ਕਰ ਸਕਦੇ। ਤੇ ਇੱਥੇ ਥੋੜ੍ਹਾ ਜਿਹਾ ਕਿਉਂਕਿ ਮੌਸਮ ਨਾਲ ਤਲਕਾਤ ਹੈ, ਜਿਹੜੇ ਸਾਡੇ ਇਸ ਏਰੀਆ ਹੈ ਜਿਸ ਬੈਲਟ 'ਚ ਅਸੀਂ ਬੈਠੇ ਹਾਂ, ਇੱਥੇ ਅਸੀਂ ਟੈਕਨੋਲੋਜੀ ਨੂੰ ਵਰਤਦੇ ਨਹੀਂ ਹਾਂ, ਟੈਕਨੋਲੋਜੀ ਦਾ ਕਚੂੰਬਰ ਕੱਢਦੇ ਹਾਂ।
ਅੱਛਾ, ਕਚੂਮਰ ਕੱਢ ਦਿੰਦੇ ਉਹਦਾ।
ਸਹੀ ਗੱਲ ਤਾਂ ਇਹ ਹੈ, ਉਹਦਾ ਕਚੂੰਬਰ ਕੱਢਦਾ ਰਿਹਾ, ਮਤਲਬ ਵੀ ਜੇ ਕੋਈ ਚੀਜ਼ ਹੱਥ ਲੱਗ ਗਈ ਉਹਨੂੰ ਵੱਧ ਦੇਣਾ।
<laughs>
ਇਹ ਗੱਲ ਮੈਂ ਤਾਂ ਕਹਿ ਰਿਹਾ ਵੀ ਅਕਸਰ ਅਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ ਜਾਂ ਲੋਕਾਂ ਦੇ ਦਾਅਵੇ ਦੇਖਦੇ ਹਾਂ ਵੀ ਏਸੀ ਵਰਗਾ ਕੂਲਰ,
ਹੂੰ ਹਾਂ, ਬੜਾ ਵੱਡਾ ਵੱਡਾ।
ਏਸੀ ਵਰਗਾ ਕੂਲਰ, ਪਰ ਕੂਲਰ ਵਰਗਾ ਏਸੀ ਨਹੀਂ ਕਹਿੰਦੇ ਹੁੰਦੇ ਪਰ।
ਹਾਂ, ਕੂਲਰ ਵਰਗਾ ਏਸੀ ਨਹੀਂ ਕਹਿੰਦੇ ਆਪਾਂ।
ਹਾਂ, ਤੇ ਉਹਦੇ ਵਿੱਚ ਮੇਨ ਮੁੱਦਾ ਇਹ ਹੈ ਵੀ ਜਿਹੜਾ ਏਅਰ ਕੰਡੀਸ਼ਨ ਤੇ ਏਅਰ ਕੂਲਰ, ਇਹ ਦੋਏ ਮਸ਼ੀਨਾਂ ਇੱਕ ਦੂਜੇ ਤੋਂ ਪੁੱਠਾ ਕੰਮ ਕਰਦੀਆਂ ਨੇ, ਪੁੱਠਾ ਕੰਮ ਕਰਦੀਆਂ ਨੇ।
ਹੂੰ
180 ਡਿਗਰੀ ਪੁੱਠਾ ਕੰਮ ਇਹਨਾਂ ਦਾ।
ਅੱਛਾ।
ਹਾਂਜੀ, ਬਿਲਕੁਲ ਪੁੱਠਾ। ਹੁਣ ਹੁੰਦਾ ਕੀ ਹੈ ਵੀ ਮਾਰਚ ਮਹੀਨੇ ਤੋਂ ਬਾਅਦ 'ਚ ਹਵਾ ਦੇ ਵਿੱਚ ਗਰਮੀ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਨਮੀ ਦੀ ਘਾਟ ਹੋ ਜਾਂਦੀ ਹੈ, ਹਵਾ ਖੁਸ਼ਕ ਹੁੰਦੀ ਹੈ।
ਹੂੰ ਹੂੰ
ਹਵਾ ਘਟਦੀ ਘਟਦੀ 10% ਮੋਇਸਚਰ ਤੇ ਵੀ ਆਉਂਦੀ ਹੈ।
ਇੰਨੀ ਘੱਟ ਜਾਂਦੀ ਹੈ।
ਹਾਂਜੀ, ਮੈਂ ਰੂਟੀਨ 'ਚ ਸਾਡੇ ਸਾਰੇ ਵੈਦਰ ਦੇ ਮੀਟਰ ਮੈਂ ਲਗਵਾਏ ਹੋਏ ਨੇ, ਉੱਥੇ ਅਸੀਂ ਦੇਖਦੇ ਰਹਿੰਦੇ, 10 'ਤੇ ਵੀ ਕਈ ਵਾਰੀ ਆ ਜਾਂਦੀ ਹੈ।
ਹੂੰ
ਜਦੋਂ 10% ਨਮੀ ਆਉਂਦੀ ਹੈ ਤਾਂ ਉਦੋਂ ਜਿਹੜੀ ਆਮ ਹਵਾ ਹੈ ਉਹ ਐਂ ਆਉਂਦੀ ਹੁੰਦੀ ਹੈ ਜਿਵੇਂ ਭੱਠੀ 'ਚੋਂ ਆ ਰਹੀ ਹੁੰਦੀ ਹੈ, ਜਿਹਨੂੰ ਅਸੀਂ ਕਹਿੰਦੇ ਵੀ ਲੋ ਚੱਲ ਪਈ।
ਲੋ ਵਗਦੀ ਹੈ, ਲੋ ਚੱਲ ਪਈ।
40 ਡਿਗਰੀ 45 ਡਿਗਰੀ 'ਤੇ ਲੋ ਵਧੀਆ ਸਟਾਰਟ ਹੋ ਜਾਂਦੀ ਹੈ।
ਹੂੰ
ਪਰ ਲੋ ਦੇ ਵੀ ਦੋਏ ਰੰਗ ਨੇ। ਲੋ ਦੇ ਅੱਜ ਕੱਲ੍ਹ ਵੀ 45 ਡਿਗਰੀ ਆਊਗਾ, 47 ਆਊਗਾ, ਹੁਣ ਲੋ ਨਹੀਂ ਚੱਲਦੀ। ਫਿਰ ਕੀ ਹੋ ਗਿਆ? ਕਿਉਂਕਿ ਉਹ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਪਾਣੀ ਦੀ ਘਾਟ ਹੋ ਗਈ, ਤਾਂ ਉਹ ਲੋ ਬਣ ਜਾਂਦੀ ਹੈ, ਹਾਈ ਟੈਂਪਰੇਚਰ। ਤੇ ਉਸ ਟਾਈਮ 'ਚ ਮਨੁੱਖ ਨੂੰ ਚਾਹੀਦੀ ਹੈ ਠੰਡ। ਹੁਣ ਪਾਣੀ ਘਟਿਆ ਹੋਇਆ। ਹੁਣ ਉਹ ਇੱਕ ਜਿਵੇਂ ਘਰਾਂ ਦੇ ਵਿੱਚ ਆਪਾਂ ਮੋਟਾ ਜਿਹਾ ਫਾਰਮੂਲਾ ਵੀ ਜੇ ਕਿਸੇ ਨੂੰ ਚੱਕਰ ਜਿਹਾ ਜਾਣ, ਆਪਾਂ ਨੂੰ ਪਤਾ ਲੱਗ ਜਾਂਦਾ ਬੀਪੀ ਘਟ ਗਿਆ, ਤੇ ਆਪਾਂ ਕੀ ਕਰਦੇ ਹਾਂ ਵੀ ਨਮਕ ਵਾਲਾ ਪਾਣੀ ਪਿਆ ਦਿਓ,
ਪਾਣੀ ਪਿਆ ਦਿਓ ਇਹਨੂੰ, ਹਾਂ, ਨੂਣ ਪਾ ਕੇ, ਹੂੰ
ਨੂਣ ਪਾ ਕੇ ਪਾਣੀ ਪਿਆ ਦਿਓ, ਇਹਦਾ ਪੂਰਾ ਹੋ ਜੂ, ਬੀਪੀ ਨਾਰਮਲ ਹੋ ਜੂ। ਹੁਣ ਭਲਾ ਤੁਸੀਂ ਸੋਚ ਕੇ ਦੇਖੋ ਵੀ ਜੇ ਬੀਪੀ ਵਾਲੇ ਦਾ ਬੀਪੀ ਵੱਧ ਗਿਆ, ਚੱਕਰ ਆ ਗਏ, ਉਸ ਤੋਂ ਮੇਰੇ ਵਰਗਾ ਪਾ ਕੇ ਨੂਣ ਦੇ 2 ਚਮਚੇ ਉਹ ਠੋਕੇ, ਫਿਰ ਕੀ ਬਣੂ?
ਠੀਕ ਹੈ। ਹਾਂ, ਉਹ ਤਾਂ ਤਰਥੱਲੀਆਂ ਮਚਾ ਦੂ ਉਹਦੀਆਂ।
ਠੀਕ, ਇਹ ਬਿਲਕੁਲ ਸੇਮ ਚੀਜ਼ ਹੈ।
ਹਾਂ। ਅੱਛਾ।
ਹੁੰਦਾ ਕੀ ਹੈ ਵੀ ਨਮੀ ਪਹਿਲਾਂ ਹੀ ਘਟ ਗਈ ਹਵਾ ਚੋਂ, ਉੱਤੋਂ ਅਸੀਂ ਏਸੀ ਚਲਾ ਲਿਆ। ਏਸੀ ਅਸਲ ਦੇ ਵਿੱਚ ਕੀ ਹੈ? ਏਸੀ ਹਵਾ ਦੇ ਵਿੱਚੋਂ ਪਾਣੀ ਬਾਹਰ ਚੂਸਦਾ ਤੇ ਕੂਲਰ ਉਹਦੇ ਵਿੱਚ ਪਾਣੀ ਰਲਾਉਂਦਾ।
ਯਾਨੀ ਹੁਣ ਆਪਣੇ ਕਮਰੇ ਦੇ ਵਿੱਚ ਜਿੰਨਾ ਮੋਇਸਚਰ ਹੈ, ਇਹ ਏਸੀ ਚੱਕ ਰਿਹਾ ਉਹਨੂੰ,
ਇੱਥੋਂ ਚੁੱਕ ਕੇ ਬਾਹਰ ਲੈ ਕੇ ਜਾ ਰਿਹਾ ਹੈ। ਬਾਹਰ ਜਾ ਕੇ ਤੁਸੀਂ ਦੇਖਣਾ ਵੀ ਬਾਹਰ ਤੁਪਕੇ ਜਿਹੇ ਡਿੱਗਦੇ ਹੁੰਦੇ ਨੇ ਪਾਣੀ ਦੇ, ਬਾਲਟੀ ਵੀ ਭਰ ਦਿੰਦਾ, ਉਹ ਸਾਰਾ ਅੰਦਰੋਂ ਹੀ ਪਾਣੀ ਚੱਕ ਕੇ ਲੈ ਕੇ ਬਾਹਰ ਕੱਢਿਆ ਉਹਨੇ।
ਤੁਪਕੇ ਡਿੱਗਦੇ ਨੇ ਪਾਣੀ ਦੇ, ਭਰ ਜਾਂਦੀ ਹੈ।
ਹੁਣ ਤੁਸੀਂ ਦੱਸੋ ਵੀ 10% 15% ਤਾਂ ਨਮੀ ਹੈ, ਮਨੁੱਖ ਨੂੰ ਘੱਟੋ ਘੱਟ 50% ਚਾਹੀਦੀ ਵੀ ਹੈ,
ਆਪਾਂ ਉਹ 10% ਤੇ ਵੀ 16 ਤੇ ਲਾ ਕੇ ਏਸੀ ਸਾਰੀ ਹਵਾ ਬਾਹਰ ਕੱਢ ਦਿੰਦੇ ਹਾਂ।
40 ਤੋਂ ਲੈ ਕੇ 50 ਤੱਕ। ਹਾਂ, ਉਹ 'ਚੋਂ ਜਿਹੜੀ ਭੋਰਾ ਭਰ ਨਮੀ ਰਹਿੰਦੀ ਆ ਉਹ ਵੀ ਖਿੱਚਣਾ ਸ਼ੁਰੂ ਕਰ ਦਿੰਦੇ ਆ। ਫਿਰ ਉਹ ਨਮੀ ਹੁਣ ਕਮਰੇ 'ਚ ਤਾਂ ਹੈ ਨਹੀਂ, ਫਿਰ ਉਹ ਸਾਡੇ ਹੱਡਾਂ 'ਚੋਂ ਕੱਢਦਾ ਨਮੀ, ਸਾਡੇ ਸਰੀਰ 'ਚੋਂ ਖਿੱਚਣੀ ਸ਼ੁਰੂ ਕਰ ਦਿੰਦਾ।
ਤਾਂ ਹੀ ਅਕਸਰ ਜਦ ਆਪਾਂ ਏਸੀ ਵਾਲੇ ਰੂਮ ਦੇ ਵਿੱਚ ਬੈਠੇ ਹੁੰਦੇ ਹਾਂ, ਆਪਣੀ ਸਕਿਨ ਡਰਾਈ ਹੋ ਜਾਂਦੀ ਹੈ।
ਸਕਿਨ ਡਰਾਈ ਹੋ ਜੂ, ਜੋੜਾਂ ਦਾ ਦਰਦ ਸ਼ੁਰੂ ਹੋ ਜੂ। ਇਹ ਸਮੱਸਿਆ ਹੀ ਇੱਥੋਂ ਖੜੀ ਹੁੰਦੀ ਹੈ ਵੀ ਅਸੀਂ ਮਸ਼ੀਨ ਨੂੰ ਗਲਤ ਜਗ੍ਹਾ 'ਤੇ ਅਪਲਾਈ ਕਰਤਾ, ਉਹਦਾ ਮੌਸਮ ਹੈ ਹੀ ਨਹੀਂ।